ਗੁਰਾਇਆ ਨੇੜਲੇ ਪਿੰਡ ਮਾਹਲ ਵਿਖੇ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਪੀਰ ਲੱਖ ਦਾਤਾ ਜੀ ਦੇ ਆਸ਼ੀਰਵਾਦ ਨਾਲ ਸਲਾਨਾ ਛਿੰਝ ਮੇਲਾ ਬੜੀ ਧੂਮ-ਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਨਾਮੀ ਪਹਿਲਵਾਨਾਂ ਨੇ ਭਾਗ ਲਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਕਮੇਟੀ ਦੇ ਮੁੱਖ ਪ੍ਰਬੰਧਕ ਜਥੇਦਾਰ ਬਲਹਾਰ ਸਿੰਘ ਨੇ ਦੱਸਿਆ ਕਿ ਮੇਲੇ ਵਿੱਚ 15 ਅਖਾੜਿਆਂ ਦੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਗਈਆਂ, ਜਿਸ ਵਿੱਚ ਨਾਮੀ ਪਹਿਲਵਾਨਾਂ ਨੇ ਭਾਗ ਲਿਆ। ਪਹਿਲੇ ਨੰਬਰ ਪਟਕੇ ਦੀ ਕੁਸ਼ਤੀ 'ਚ ਜੱਸਾ ਪੱਟੀ ਨੇ ਰਾਹੁਲਜੀਤ ਨੂੰ ਹਰਾ ਕੇ ਜਿੱਤੀ। ਦੂਜੇ ਨੰਬਰ ਦੀ ਕੁਸ਼ਤੀ 'ਚ ਪ੍ਰਿਤਪਾਲ ਫਗਵਾੜਾ ਮਨੀ ਆਲਮਗੀਰ ਨੂੰ ਹਰਾ ਕੇ ਜੇਤੂ ਰਿਹਾ। ਜੇਤੂ ਰਹਿਣ ਵਾਲੇ ਪਹਿਲਵਾਨਾਂ ਨੂੰ ਮੋਟਰਸਾਈਕਲ, 51,000, 31,000 ਤੇ 21,000 ਦੇ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੇਲੇ 'ਚ SHO Goraya Sikandar Singh Virk ਉਚੇਚੇ ਤੌਰ ਤੇ ਪਹੁੰਚੇ। ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਛਿੰਝ ਮੇਲਾ, ਸਾਲਾਨਾ ਛਿੰਝ ਮੇਲਾ ਹੋ ਰਿਹਾ, ਸਾਰੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਸਾਰੇ NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ। ਇਸ ਵਾਰ ਜੱਸਾ ਪੱਟੀ ਜੇਤੂ ਰਿਹਾ ਇੱਕ ਨੰਬਰ ਤੇ, 2 ਨੰਬਰ ਤੇ ਪ੍ਰਿਤਪਾਲ ਜੇਤੂ ਰਿਹਾ। ਬਹੁਤ ਵਧੀਆ ਛਿੰਝ ਮੇਲਾ ਹੋਇਆ, ਬਹੁਤ ਵਧੀਆ ਸੰਪੰਨ ਹੋਇਆ, ਬਹੁਤ ਖੁਸ਼ੀ ਦੀ ਗੱਲ ਹੈ। ਇਲਾਕਾ ਨਿਵਾਸੀਆਂ ਨੂੰ, ਸਾਰੇ ਹੀ ਪਿੰਡ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ ਜੀ। SHO ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਤੂਆਂ ਨੂੰ ਇਨਾਮ ਕੀ ਦਿੱਤਾ?
ਹਾਂ? ਜੇਤੂਆਂ ਨੂੰ ਇਨਾਮ, ਪਹਿਲਾ ਇਨਾਮ ਮੋਟਰਸਾਈਕਲ ਦਿੱਤਾ, ਦੂਜਾ ਇਨਾਮ 5100 ਦਿੱਤਾ, 51,000 ਦਿੱਤਾ। ਤੇ ਇਸ ਤਰ੍ਹਾਂ ਸਾਰਾ ਮੇਲਾ ਬਹੁਤ ਵਧੀਆ ਸੰਪੰਨ ਹੋਇਆ, ਬਹੁਤ ਵਧੀਆ ਖੁਸ਼ੀ ਨਾਲ ਕੰਮ ਹੋਇਆ, ਸਾਰਾ ਹੀ ਨੇਤਰੇ ਵਧੀਆ ਨਿਬੜਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਾਇਆ ਨੇੜਲੇ ਪਿੰਡ ਮਾਹਲ ਵਿਖੇ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਪੀਰ ਲੱਖ ਦਾਤਾ ਜੀ ਦੇ ਆਸ਼ੀਰਵਾਦ ਨਾਲ ਸਲਾਨਾ ਛਿੰਝ ਮੇਲਾ ਬੜੀ ਧੂਮ-ਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਨਾਮੀ ਪਹਿਲਵਾਨਾਂ ਨੇ ਭਾਗ ਲਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਕਮੇਟੀ ਦੇ ਮੁੱਖ ਪ੍ਰਬੰਧਕ ਜਥੇਦਾਰ ਬਲਹਾਰ ਸਿੰਘ ਨੇ ਦੱਸਿਆ ਕਿ ਮੇਲੇ ਵਿੱਚ 15 ਅਖਾੜਿਆਂ ਦੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਗਈਆਂ, ਜਿਸ ਵਿੱਚ ਨਾਮੀ ਪਹਿਲਵਾਨਾਂ ਨੇ ਭਾਗ ਲਿਆ। ਪਹਿਲੇ ਨੰਬਰ ਪਟਕੇ ਦੀ ਕੁਸ਼ਤੀ 'ਚ ਜੱਸਾ ਪੱਟੀ ਨੇ ਰਾਹੁਲਜੀਤ ਨੂੰ ਹਰਾ ਕੇ ਜਿੱਤੀ। ਦੂਜੇ ਨੰਬਰ ਦੀ ਕੁਸ਼ਤੀ 'ਚ ਪ੍ਰਿਤਪਾਲ ਫਗਵਾੜਾ ਮਨੀ ਆਲਮਗੀਰ ਨੂੰ ਹਰਾ ਕੇ ਜੇਤੂ ਰਿਹਾ। ਜੇਤੂ ਰਹਿਣ ਵਾਲੇ ਪਹਿਲਵਾਨਾਂ ਨੂੰ ਮੋਟਰਸਾਈਕਲ, 51,000, 31,000 ਤੇ 21,000 ਦੇ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੇਲੇ 'ਚ SHO Goraya Sikandar Singh Virk ਉਚੇਚੇ ਤੌਰ ਤੇ ਪਹੁੰਚੇ। ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਛਿੰਝ ਮੇਲਾ, ਸਾਲਾਨਾ ਛਿੰਝ ਮੇਲਾ ਹੋ ਰਿਹਾ, ਸਾਰੇ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਸਾਰੇ NRI ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ। ਇਸ ਵਾਰ ਜੱਸਾ ਪੱਟੀ ਜੇਤੂ ਰਿਹਾ ਇੱਕ ਨੰਬਰ ਤੇ, 2 ਨੰਬਰ ਤੇ ਪ੍ਰਿਤਪਾਲ ਜੇਤੂ ਰਿਹਾ। ਬਹੁਤ ਵਧੀਆ ਛਿੰਝ ਮੇਲਾ ਹੋਇਆ, ਬਹੁਤ ਵਧੀਆ ਸੰਪੰਨ ਹੋਇਆ। ਬਹੁਤ ਖੁਸ਼ੀ ਦੀ ਗੱਲ ਹੈ। ਇਲਾਕਾ ਨਿਵਾਸੀਆਂ ਨੂੰ, ਸਾਰੇ ਹੀ ਪਿੰਡ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ ਜੀ। SHO ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਤੂਆਂ ਨੂੰ ਇਨਾਮ ਕੀ ਦਿੱਤਾ?
ਹੈਂ? ਜੇਤੂਆਂ ਨੂੰ ਇਨਾਮ, ਪਹਿਲਾ ਇਨਾਮ ਮੋਟਰਸਾਈਕਲ ਦਿੱਤਾ, ਦੂਜਾ ਇਨਾਮ 5100 ਦਿੱਤਾ, 51,000 ਦਿੱਤਾ। ਤੇ ਇਸ ਤਰ੍ਹਾਂ ਸਾਰਾ ਮੇਲਾ ਬਹੁਤ ਵਧੀਆ ਸੰਪੰਨ ਹੋਇਆ, ਬਹੁਤ ਵਧੀਆ ਖੁਸ਼ੀ ਨਾਲ ਕੰਮ ਹੋਇਆ, ਸਾਰਾ ਹੀ ਨੇਤਰੇ ਵਧੀਆ ਨਿਬੜਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।